ਸਤਿ ਸ਼੍ਰੀ ਅਕਾਲ ਜੀ। ਵੀਲ ਚੇਅਰ ਤੇ ਬਹਿ ਜਾਓਗੇ ਕਿ ਸਟ੍ਰੈਚਰ ਤੇ? ਸਟ੍ਰੈਚਰ ਲਿਆਉਣਾ ਪੈਣਾ, ਉਹ ਤੇ ਐਂਬੂਲੈਂਸ ਕੱਢ ਲਿਓ। ਭਾਜੀ, ਕਿੱਦਾਂ ਹਾਲ ਚਾਲ? ਕਿੱਦਾਂ ਭਾਜੀ ਹਾਲ ਚਾਲ? ਹੈ ਦੇਖ ਲਓ ਬੇਟੇ। ਭਾਜੀ, ਕੀ ਗੱਲ ਹੋਈ, ਕੀ ਸਮੱਸਿਆ ਹੋਈ ਤੁਹਾਨੂੰ?
ਮੈਨੂੰ
ਭਾਜੀ, ਟਰਾਂਸਫਾਰਮ 'ਚ ਫਿਊਜ਼ ਲਾਉਣ ਚੜ ਗਿਆ ਸੀ।
ਅੱਛਾ ਜੀ।
ਉੱਥੋਂ ਜਦੋਂ ਡਿੱਗਿਆ, ਫਿਰ ਲੱਕ ਇਹਦਾ ਠੋਕ ਹੋ ਗਿਆ।
ਅੱਛਾ ਜੀ।
ਫਿਰ ਜਿੱਦਾਂ ਪਿੰਡ ਪੁੰਡ ਵਾਲਿਆਂ ਨੇ, ਸਾਰੇ ਰਿਸ਼ਤੇਦਾਰਾਂ ਨੇ ਕਰ ਕੁਰ ਕੇ ਇਹਦਾ ਲੱਕ ਦਾ ਕਰਾ ਦਿੱਤਾ।
ਅੱਛਾ ਜੀ।
ਤੇ ਫਿਰ ਸਹੀ ਹੋ ਗਿਆ ਸਾਰਾ ਕੁਝ, ਹੁਣ ਸਹੀ ਸੀ। ਇੱਥੇ ਕਿ ਫਿਰ ਜ਼ਖਮ ਹੋ ਗਿਆ ਭਾਜੀ, ਬੈੱਡ ਸੋਰ ਜਿਹਾ।
ਅੱਛਾ ਜੀ।
ਉਹੀ ਸਾਲਾ ਮੋਹਰ ਨੂੰ ਜਿੱਦਾਂ ਹਨਾ ਵੀ ਵਧੀ ਜਿਹਾ ਜਾਂਦਾ, ਬਾਕੀ ਸਾਰਾ ਕੁਝ ਸਹੀ ਆ।
ਅੱਛਾ ਜੀ।
ਹਾਂਜੀ, ਉਹ ਤੁਰਿਆ ਆ, ਬਾਕੀ ਠੀਕ ਵਾ, ਇਹ ਗੱਲ ਆ।
ਤੇ ਭਾਜੀ, ਇੱਕ ਲੱਤਾਂ ਲੁੱਤਾਂ ਵੀ ਮੇਰੀਆਂ ਉੱਪਰ ਤੇ ਚੱਲ ਲੱਤਾਂ ਵੀ ਭਾਜੀ ਬਹੁਤ ਘੱਟ ਚੱਲਦੀ, ਲੱਤ ਵੀ ਨਹੀਂ ਚੱਲਦੀ ਕੋਈ।
ਕਿੱਦਾਂ ਭਾਜੀ, ਕੀ ਗੱਲ ਹੋਈ? ਅੱਛਾ ਜੀ।
ਇੱਕ ਲੱਤ ਚੱਲਦੀ ਆ ਆਹ
ਇੱਕ ਲੱਤ ਚੱਲਦੀ ਆ।
ਅੱਛਾ ਜੀ।
ਤੇ ਇੱਧਰਲੀ ਨਹੀਂ ਕਰਦੀ।
ਪਹਿਲਾਂ ਇਹਦੇ ਬਿਜਲੀ 'ਚ ਉੱਦਾਂ ਫਿਊਜ਼ ਲਾਉਣਾ ਕਿ ਬਿਜਲੀ ਮਹਿਕਮੇ ਕੰਮ ਕਰਦੇ ਸੀ?
ਨਹੀਂ, ਇਹ ਉੱਧਰ ਜਿੱਦਾਂ ਮੋਟਰਾਂ ਸਿੱਖਣ ਲਈ ਲਾਏ ਸੀ 3-4 ਮਹੀਨੇ।
ਅੱਛਾ।
ਉਹ ਵੀ ਕਿ ਐਵੇਂ ਜਿੱਦਾਂ ਤੁਰਿਆ ਜਾਂਦਾ ਸੀ, ਕਿਸੇ ਨੇ ਕਹਿ ਤਾ ਵੀ ਚੱਲ ਇਹਨੇ ਲਾਇਆ ਆ ਵੀ ਯਾਰ ਫਿਊਜ਼ ਹੀ ਲਾ ਦੇ।
ਅੱਛਾ।
ਇਹ ਫਿਊਜ਼ ਲਾਉਣ ਲੱਗ ਪਿਆ ਚੜ ਕੇ, ਬਸ ਉਹ ਜਿੱਦਾਂ ਹੀ ਤਾਰ ਰੱਖੀ।
ਨਹੀਂ, ਆ ਜਾਓ ਬਾਹਰ। ਕੋਈ ਨਾਲ ਤੁਹਾਡੇ ਪੰਚਾਇਤ ਮੈਂਬਰ ਵੀ ਹੈ ਪਿੰਡੋਂ ਕੋਈ?
ਹਾਂਜੀ, ਉਹ ਪੰਚਾਇਤ ਮੈਂਬਰ।
ਮਾਰ ਲਿਓ ਨਾ ਭਾਜੀ। ਭਾਜੀ, ਹੁਣ ਕੀ ਤਕਲੀਫ ਕੀ ਹੁੰਦੀ ਤੁਹਾਨੂੰ?
ਭਾਜੀ, ਇੱਕ ਤਕਲੀਫ ਹੈਗੀ ਆ ਮੇਰੀ ਭਾਜੀ, ਪਿੱਛੇ ਜਿਹੜੀ ਪਿੱਠ ਆ ਨਾ, ਉਹ ਨਹੀਂ ਚੱਕ ਹੁੰਦੀ, ਬਹੁਤ ਘੱਟ ਚੱਕ ਹੁੰਦੀ ਆ।
ਹਾਂਜੀ। ਅੱਛਾ ਜੀ।
ਤਾਂ ਇੱਕ ਭਾਜੀ ਮੇਰੀਆਂ ਲੱਤਾਂ ਨਹੀਂ ਚੱਲਦੀਆਂ, ਮੇਰੀਆਂ ਲੱਤਾਂ ਚੱਲ ਪੈਣ, ਬਹੁਤ ਇੰਨਾ ਹੀ ਬਹੁਤ।
ਹਾਂਜੀ, ਠੀਕ।
ਬਸ। ਤੇ ਮੇਰਾ
ਭਾਜੀ, ਤੁਹਾਡੇ ਪਿੰਡ ਤੋਂ ਭਾਜੀ ਹੁਣੀ ਇਹ?
ਹਾਂਜੀ, ਹਾਂਜੀ, ਬਢਰਾਣੇ।
ਇਹਨਾਂ ਦੇ ਕੀ ਚੱਕਰ ਕੀ ਪਿਆ ਭਾਜੀ ਇਹਦਾ?
ਇਹਨਾਂ ਨੂੰ ਕਰੰਟ ਲੱਗ ਗਿਆ ਸੀ।
ਅੱਛਾ ਜੀ।
ਟਰਾਂਸਫਾਰਮ ਤੋਂ।
ਅੱਛਾ ਜੀ।
ਹਾਂਜੀ, ਇਲਾਜ ਤਾਂ ਬਥੇਰਾ ਕਰਾਇਆ ਹੁਣ।
ਅੱਛਾ ਜੀ।
ਮੇਰੇ ਖਿਆਲ ਨਾਲ ਥੱਲੇ ਪਾਸਾ ਇਹਨਾਂ ਦਾ ਚੱਲਦਾ ਨਹੀਂ, ਥੱਲੜਾ ਪਾਸਾ।
ਅੱਛਾ, ਥੱਲੜਾ ਪਾਸਾ ਸੁੰਨ।
ਥੱਲੜਾ ਹਿੱਸਾ, ਹਾਂਜੀ, ਚੱਲਦਾ ਨਹੀਂ ਹੈਗਾ।
ਅੱਛਾ ਜੀ।
ਤੇ ਬੈੱਡ ਸੋਰ ਹੋਈ ਹੈ ਮੇਰੇ ਖਿਆਲ ਨਾਲ, ਪੱਟ ਤੇ ਬਹੁਤ ਡੂੰਘਾ।
ਅੱਛਾ ਜੀ।
ਜ਼ਖਮ ਬਣ ਗਿਆ ਹੈ।
ਤੁਹਾਡੇ ਕੀ ਲੱਗਦੇ ਭਾਜੀ?
ਇਹ ਮੇਰੇ ਜਾਣਕਾਰ ਆ ਸਾਡੇ ਤਾਂ, ਮੈਂ ਪਿੰਡ ਦਾ ਪੰਚਾਇਤ ਮੈਂਬਰ ਹਾਂ।
ਅਸੀਂ ਪਿੰਡ ਪੰਚਾਇਤ ਮੈਂਬਰ ਹਾਂ। ਇਹਨਾਂ ਦੇ ਆਪਣੇ ਪਰਿਵਾਰ 'ਚ ਹੈ ਨਹੀਂ ਕੋਈ ਵੀ?
ਪਰਿਵਾਰ ਦੇ ਇਹਨਾਂ ਦੇ ਫਾਦਰ ਸਾਹਿਬ ਆ।
ਅੱਛਾ ਜੀ।
ਹਾਂਜੀ।
ਹੋਰ ਕੌਣ ਕੌਣ ਹੈ ਜੀ ਇਹਨਾਂ ਦੇ ਪਰਿਵਾਰ 'ਚ? ਤੁਸੀਂ ਆ?
ਇੱਕ ਡੈਡੀ, ਮੈਂ ਹੀ ਹਾਂ, ਬਾਕੀ ਦੋ ਇਹਦੇ ਬੱਚੇ ਆ ਛੋਟੇ ਛੋਟੇ, 8 ਮਹੀਨਿਆਂ ਦੇ।
ਇਹਨਾਂ ਦੀ ਘਰ
8 ਮਹੀਨੇ ਦੇ ਬੱਚੇ? ਅੱਛਾ ਜੀ, ਛੋਟੇ ਜ਼ਿਆਦੇ ਆ।
ਤੇ ਉਸ ਤੋਂ ਬਾਅਦ ਇਹ ਉਹ ਹੋਏ ਆ ਜੀ।
ਇਹ ਸੱਟ ਲੱਗੀ
15 ਕੁ ਦਿਨਾਂ ਬਾਅਦ ਹੋਏ ਨੇ।
ਉਹ 25-20 ਦਿਨ ਬਾਅਦ ਇਹ ਨਿਆਣੇ ਹੋਏ ਜੀ।
ਅੱਛਾ।
ਤੇ ਇੰਨੇ ਨੇ ਉਹ ਆ ਜੀ, ਤੇ ਬਾਕੀ ਇਹਦੇ ਘਰ ਆਈ ਆ।
ਪਹਿਲਾਂ ਕੀ ਕੰਮ ਕਰਦੇ ਸੀਗੇ?
ਪਹਿਲਾਂ ਜੀ ਇਹ ਫੈਕਟਰੀ 'ਚ ਲੱਗਾ ਹੋਇਆ ਸੀ ਸੋਨਾ।
ਉੱਥੇ ਹੁਸ਼ਿਆਰਪੁਰ ਪਰੇ?
ਹਾਂਜੀ।
ਅੱਛਾ ਜੀ।
ਤੇ ਉੱਥੇ ਜਾਂਦਾ ਹੁੰਦਾ ਸੀਗਾ ਜੀ। ਉਸ ਤੋਂ ਬਾਅਦ ਪਿੰਡ ਏਦਾਂ ਉਹ ਕਿਸੇ ਦਾ ਸੀਗਾ ਜੀ, ਤੁਰਿਆ ਜਾਂਦਾ ਸੀ। ਉਹ ਕਹਿੰਦਾ ਫਿਊਜ਼ ਉੜ ਗਿਆ, ਕਹਿੰਦਾ ਲਿਆ ਮੈਂ ਲਾ। 2 ਕੁ ਮਹੀਨੇ ਲਾਏ ਸੀ ਬਿਜਲੀ ਪਹਿਲਾਂ ਕਿਤੇ।
ਅੱਛਾ ਜੀ।
ਉਹ ਕਹਿੰਦਾ ਮੈਂ ਲਾ ਦੇਵਾਂ। ਬਸ ਉੱਪਰ ਚੜ੍ਹ ਕੇ ਲੱਗ ਪਿਆ, ਉਹ ਪਾਵਰ ਬੱਤੀ ਚੱਲਦੀ ਸੀ।
ਤੁਸੀਂ ਧਿਆਨ ਨਹੀਂ ਦਿੱਤਾ।
ਇੰਦੇ ਦੇ ਡੈਡੀ ਦੇ ਕੋਲੇ ਲਾਏ ਸੀਗੇ।
ਹੈ ਜੀ?
ਇੰਦੇ ਜਿਹੜਾ ਮੁੰਡਾ ਆਪਣਾ ਕੋਲ ਵਾਲਾ।
ਅੱਛਾ ਜੀ।
ਹਾਂਜੀ,
ਉਹਦੇ ਕੋਲੇ, ਚਾਚੇ ਆਪਣੇ ਕੋਲ ਲਾਏ ਸੀਗੇ।
ਅੱਛਾ ਜੀ।
ਉਹ ਤੋਂ ਹੀ ਸਿੱਖਿਆ ਸੀ, 3 ਮਹੀਨੇ ਲਾਏ ਬਸ।
2-3 ਮਹੀਨੇ, ਉਹ ਕਾਹਦਾ ਹੁੰਦਾ 2-3 ਮਹੀਨੇ?
ਗ੍ਰਹਿ ਸੀ ਬਾਕੀ ਹੈ ਨਾ। ਤੇ ਹੁਣ ਤੁਸੀਂ ਜਦੋਂ ਪਰਿਵਾਰ 'ਚ ਹੈਗੇ ਵੀ ਤੁਸੀਂ ਨਹੀਂ ਇਹਨਾਂ ਨੂੰ ਰੱਖ ਸਕਦੇ, ਸੰਭਾਲ ਨਹੀਂ ਸਕਦੇ, ਕੀ ਗੱਲ?
ਮੈਂ ਹੁਣ ਸਿਆਣਾ ਬਿਆਣਾ, ਮੈਂ ਨਾ ਤੇ ਚੱਕ ਹੁੰਦਾ ਮੇਰੇ ਤੋਂ।
ਅੱਛਾ ਜੀ।
ਤੇ ਹੁਣ ਹਰੇਕ ਵਾਰ ਕਿਹਨੇ ਇੱਕ ਉਹ ਜ਼ਖਮ ਆ ਜੀ ਜਿਹੜਾ, ਉਹ ਨਹੀਂ ਹਟ ਰਿਹਾ।
ਜ਼ਖਮ ਜਿਹੜਾ ਹੋ ਰਿਹਾ ਇਹਨਾਂ ਤੇ
ਅੱਛਾ ਜੀ।
ਇੱਥੇ ਇਹਦੇ ਜ਼ਖਮ ਆ।
ਕਿੱਥੋਂ ਇਲਾਜ ਇਲੂਜ ਕਿੱਥੋਂ ਕਰਵਾਇਆ ਜੀ ਇਹਨਾਂ ਦਾ?
ਇਲਾਜ ਪਹਿਲਾਂ ਤਾਂ ਇੱਦਾਂ ਸੀ ਜਿੱਦਾਂ ਇਹਦੇ ਯਾਰ ਦੋਸਤ ਨਿਆਣਿਆਂ ਬਾਹਰੋਂ ਥੋੜ੍ਹੇ ਬਹੁਤੇ ਪੈਸੇ ਭੇਜੇ।
ਅੱਛਾ ਜੀ।
ਲੁਧਿਆਣੇ ਲੈ ਗਏ ਸੀ, ਪਰੇ ਅਮਰੀਕਾ ਹਸਪਤਾਲ ਆ ਜੀ।
ਅੱਛਾ ਜੀ।
ਉਹਨੇ ਡਾਕਟਰ ਨੇ ਇਹਦੇ ਲੱਕ ਦਾ ਆਪਰੇਸ਼ਨ ਕੀਤਾ ਸੀਗਾ।
ਅੱਛਾ ਜੀ।
ਚਾਰ ਪਲੇਟਾਂ ਪਾਈਆਂ, ਉਹ ਕਹਿੰਦਾ ਸੀ ਵੀ 1.5 ਸਾਲ ਦੇ ਵਿੱਚ ਚੱਲ ਪਊਗਾ।
ਅੱਛਾ ਜੀ। ਕਿੰਨਾ ਚਿਰ ਹੋ ਗਿਆ ਜੀ ਇਹਨੂੰ?
ਹੋਏ ਗਏ ਨੇ।
ਅੱਛਾ, 6-7 ਮਹੀਨੇ ਹੋ ਗਏ।
7 ਮਹੀਨੇ ਹੋ ਤੇ ਬਾਕੀ ਬੋਲਦਾ, ਰੋਟੀ ਪਾਣੀ ਸਭ ਖਾਂਦਾ ਆ।
ਸਾਰਾ ਕੁਝ ਸਹੀ ਸੀ, ਘਰ ਆ ਕੇ
ਅੱਛਾ ਜੀ।
ਤੇ ਬਾਕੀ ਜਿੱਦਾਂ ਹੁਣ ਜਿੱਦਾਂ ਪਾਸਾ ਨਹੀਂ, ਉਹ ਨਹੀਂ ਦਵਾ ਹੁੰਦਾ ਜੀ।
ਵਾਹ ਜੀ।
ਥੱਲੜਾ ਹਿੱਸਾ ਇਹਨਾਂ ਦਾ ਮੇਰੇ ਖਿਆਲ ਚੱਲਦਾ।
ਤੇ
ਮੁਸ਼ਕਲ ਹੋ ਜਾਂਦਾ ਜੀ ਬਹੁਤ। ਇਕੱਲੇ ਇਕੱਲੇ ਭਰਾ ਇਹਨਾਂ ਦੇ, ਹੋਰ ਭਰਾ ਵੀ ਹੈ ਕੋਈ?
ਨਹੀਂ, ਭਰਾ ਨਹੀਂ ਜੀ।
ਭਰਾ ਹੈ ਨਹੀਂ ਹੋਰ ਕੋਈ ਵੀ।
ਉਹੀ ਚਾਚੇ ਦਾ ਤਾਏ ਦਾ ਮੁੰਡਾ ਉਹੀ ਆ ਜਿਹੜਾ ਹੁੰਦਾ।
ਫਿਰ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਜੀ? ਕਿਉਂਕਿ ਮੇਨ ਤਾਂ ਹੁਣ ਜਦੋਂ ਤੁਸੀਂ ਦੱਸਦੇ, ਮੈਨੂੰ ਲੱਗਦਾ ਵੀ ਇਹੀ ਕਮਾਈ ਦਾ ਸਾਧਨ ਵੀ ਇਹੀ ਸੀ।
ਇਹੀ ਸਾਧਨ, ਮਹੀਆਂ ਦੋ ਤਿੰਨ।
ਹਾਂ ਜੀ।
ਉਹ ਮੈਂ ਪੱਠੇ ਪੁੱਠੇ ਇਹਦੀ ਮਾਂ ਤੋਂ ਮੈਂ ਪਾ ਦਈਦੀ ਆ।
ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਵੀਰ ਹੁਣੀ ਇਸ ਵੀਰ ਨੂੰ ਨਾਲ ਲੈ ਕੇ Guru Ki Rasoi ਵਿੱਚ ਪਹੁੰਚੇ ਆ ਪਿੰਡ ਪੁਰ ਹੀਰਾ ਤੋਂ।
ਪਿੰਡ ਪਟਰਾਣਾ ਵੈਸੇ ਇਹਨਾਂ ਦਾ।
ਕਿਹੜਾ ਭਾਜੀ?
ਪਟਰਾਣਾ।
ਪਟਰਾਣਾ। ਇਹ ਕਿੱਥੇ ਕੁ ਪੈਂਦਾ?
ਇਹ ਹਰਖੋਵਾਲ, ਡੇਰਾ ਹਰਖੋਵਾਲ ਦੇ ਨਾਲ।
ਅੱਛਾ, ਉਹਦੇ ਲਾਗੇ ਪੈਂਦਾ। ਮੈਨੂੰ ਤਾਂ ਪੁਰ ਹੀਰਾ ਦੱਸਿਆ, ਕਹਿੰਦੇ ਪੁਰ ਹੀਰਾ ਤੋਂ।
ਇਹਨਾਂ ਦੇ ਇਹ ਚਾਚਾ ਜਿਹੜੇ ਹੁੰਦਾ ਆ, ਉਹ ਪੁਰਹੇ ਰਹਿੰਦੇ ਆ, ਹਾਂਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਦੱਸਦੇ ਆ ਕਿ ਵੀਰ ਪਰਿਵਾਰ ਦਾ ਇੱਕੋ ਇੱਕ ਕਮਾਉਣੇ ਵਾਲਾ ਜਰੀਆ ਸੀ। ਬਜ਼ੁਰਗ ਬਾਪੂ ਹੁਣੀ ਤਾਂ ਸਿਆਣੇ ਆ, ਤੇ ਇਹ ਵੀਰ ਨੂੰ 7-8 ਮਹੀਨੇ ਪਹਿਲਾਂ ਕਰੰਟ ਲੱਗ ਜਾਂਦਾ, ਜਿਹਦੇ ਨਾਲ ਬਿਲਕੁਲ ਇਹ ਵੀਰ ਆਵਾਜ਼ਾਰ ਹੋ ਜਾਂਦਾ। ਸਰੀਰ ਦਾ ਜਿਹੜਾ ਥੱਲੇ ਵਾਲਾ ਹਿੱਸਾ ਆ, ਉਹ ਬਿਲਕੁਲ ਕੰਮ ਨਹੀਂ ਕਰਦਾ। ਤੇ ਪਰਿਵਾਰ ਦੇ ਵਿੱਚ ਹੁਣ ਵੀਰ ਨੂੰ ਕੋਈ ਸੰਭਾਲਣੇ ਵਾਲਾ ਵੀ ਨਹੀਂ, ਕਿਉਂਕਿ ਇਹਦੇ ਵੀਰ ਦੇ ਬੱਚੇ ਤਾਂ ਹੈਗੇ ਆ ਛੋਟੇ ਛੋਟੇ 6-7 ਮਹੀਨੇ ਦੇ, ਉਹ ਵੀ ਸੱਟ ਲੱਗਣ ਤੋਂ ਬਾਅਦ ਹੀ ਉਹਨਾਂ ਦਾ ਜਨਮ ਆ ਦੋਨਾਂ ਦਾ ਜੋੜੇ। ਤੇ ਹੁਣ ਬਜ਼ੁਰਗਾਂ ਨੂੰ ਵੀ ਇਹਨੂੰ ਵੀਰ ਨੂੰ ਚੱਕਣਾ ਸਾਂਭਣਾ ਬੜਾ ਮੁਸ਼ਕਲ ਆ। ਤੇ ਉਸ ਵੀਰ ਦੇ ਬੈੱਡ ਸੋਲ ਵੀ ਹੋ ਗਈ ਹੈ, ਜ਼ਖਮ ਵੀ ਹੋ ਗਏ ਉਹ ਆ। ਤੇ ਮੈਨੂੰ ਤਾਂ ਉਹ ਜਿਹਦਾ ਅੰਮ੍ਰਿਤ ਭਾਈ ਦਾ ਫੋਨ ਆਇਆ ਸੀ, ਦੱਸਦਾ ਸੀ, ਕਹਿੰਦਾ ਵੀਰ ਤਾਂ ਕਹਿੰਦਾ ਮੇਰੇ ਕੋਲ ਜ਼ਹਿਰ ਵਾਲਾ ਟੀਕਾ ਹੀ ਲਾ ਦਿਓ ਨਾ, ਕਹਿੰਦਾ ਮੇਰੇ ਜ਼ਹਿਰ ਵਾਲਾ ਟੀਕਾ ਲਾ ਦਿਓ। ਇਹ ਹਾਲਾਤ ਸੀਗੇ ਬਣੇ ਹੋਏ, ਇੱਕ ਮਜਬੂਰੀ ਆ ਬਣੀ ਓ। ਕਿਹਦਾ ਦਿਲ ਕਰਦਾ ਇੰਨਾ ਕੰਮ ਕਰਨੇ ਵਾਲਾ ਵੀਰ ਪਰਮਾਤਮਾ ਦੀ ਰਜ਼ਾ ਹੈ ਨਾ ਕਿ ਵੀਰ ਵਿਚਾਰਾ ਅੱਜ ਆਵਾਜ਼ਾਰ ਹੋ ਗਿਆ। ਇਹਨੂੰ ਕਿੱਥੇ ਦੂਸਰੇ ਦਾ ਸਹਾਰਾ ਬਣਦਾ ਸੀ, ਆਪਣੇ ਪਰਿਵਾਰ ਦਾ ਸਹਾਰਾ ਬਣਦਾ ਸੀ, ਅੱਜ ਆਪ ਸਹਾਰਾ ਲੱਭਦਾ ਫਿਰਦਾ। ਤੇ ਵੀਰ ਨੂੰ 6-7 ਮਹੀਨੇ ਤੋਂ ਜਿੱਦਾਂ ਮੈਨੂੰ ਪਤਾ ਲੱਗਿਆ ਕਿ ਕੋਈ ਸਹਾਰਾ ਮਿਲਿਆ ਵੀ ਨਹੀਂ, ਤੇ ਵੀਰ ਤੜਫਦਾ ਸੀ ਕਿ ਮੈਨੂੰ ਕੋਈ ਜ਼ਹਿਰ ਵਾਲਾ ਟੀਕਾ ਹੀ ਲਾ ਦਿਓ, ਕਿ ਇਹੋ ਜਿਹੇ ਬੁਰੇ ਹਾਲਾਤ, ਬੜਾ ਕਹਿਣਾ ਬੜਾ ਔਖਾ ਆ ਇਹ ਸ਼ਬਦ, ਹੈ ਨਾ। ਤੇ ਸੰਗਤ ਜੀ, ਇਹੋ ਜਿਹੀਆਂ ਸਿਚੁਏਸ਼ਨਾਂ ਨੂੰ ਦੇਖ ਕੇ ਸਾਡੇ ਕੋਲ ਸ਼ਬਦ ਮੁੱਕ ਜਾਂਦੇ ਆ। ਬਸ ਆਪ ਜੀ ਅੱਗੇ ਬੇਨਤੀ ਆ ਕਿ ਵੀਰ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਵੀਰ ਸਾਡਾ ਤੰਦਰੁਸਤ ਹੋ ਜਾਵੇ, ਘੱਟੋ ਘੱਟ ਆਪੋ ਆਪ ਆਪਣਾ ਆਪ ਸੰਭਾਲਣ ਜੋਗਾ ਤਾਂ ਹੋ ਜਾਵੇ। ਤੇ ਸਾਡੇ ਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਅਸੀਂ ਇਸ ਵੀਰ ਦੀ ਸੱਚੇ ਦਿਲੋਂ ਮਨੋਂ ਸੇਵਾ ਕਰ ਸਕੀਏ ਤੇ ਵੀਰ ਨੂੰ ਤੰਦਰੁਸਤ ਕਰਕੇ ਵਾਪਸ ਇਹਨੂੰ ਇਹਦੇ ਪਰਿਵਾਰ ਦੇ ਵਿੱਚ ਭੇਜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।